ਅ, ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੋਂ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ ਮੇਰੀ ਆਵਾਜ਼ ਅ, ਆਮ ਜਨਤਾ ਤੱਕ ਲੈ ਕੇ ਜਾਓਗੇ, ਹੁਸ਼ਿਆਰਪੁਰ ਤੱਕ ਪਹੁੰਚਾਓਗੇ। ਤੇ ਜਿੱਥੇ ਗੱਲ ਅ, ਚੁਣਾਵੀ ਮੁੱਦਿਆਂ ਦੀ ਆ, ਮੁੱਦੇ ਸਿਰਫ ਚੁਣਾਵੀ ਨਹੀਂ ਹੁੰਦੇ, ਮੁੱਦੇ ਹੁੰਦੇ ਆ ਲੋਕਾਂ ਦੇ। ਤੇ ਮੈਂ ਇਹੀ ਸੋਚ ਕੇ ਇਸ ਮੈਦਾਨ 'ਚ ਉਤਰੀ ਹਾਂ ਕਿ ਮੈਂ ਲੋਕਾਂ ਦੇ ਜਿਹੜੇ ਵੀ ਲੋਕਲ ਮੁੱਦੇ ਆ, ਕਿਉਂਕਿ ਦੇਖੋ ਨੌ ਹਲਕੇ ਆ, ਨੌ ਹਲਕੇ, ਅ, ਸਾਡਾ ਹਲਕਾ ਇਸ ਤਰ੍ਹਾਂ ਦਾ ਜਿੱਥੇ ਬੇਟ ਏਰੀਆ ਵੀ ਹੈ, ਕੰਢੀ ਏਰੀਆ ਵੀ ਹੈ, ਹਰ ਹਲਕੇ ਦੀ ਆਪਣੇ ਆਪਣੇ ਇਸ਼ੂਜ਼ ਆ, ਆਪਣੀ ਆਪਣੀ ਪ੍ਰੋਬਲਮਸ ਆ, ਸ਼ਹਿਰ ਹੁਸ਼ਿਆਰਪੁਰ ਦੇ ਆਪਣੇ ਇਸ਼ੂਜ਼ ਹੈ, ਤੇ ਉਹ ਸਾਰੇ ਹੀ ਇਸ਼ੂਜ਼ ਜਿੰਨੇ ਵੀ ਹੈ ਉਹਨਾਂ ਸਾਰਿਆਂ ਨੂੰ ਦੇਖਿਆ ਜਾਏਗਾ, ਜਿਹਦੇ 'ਚ ਅਨਐਮਪਲੋਇਮੈਂਟ, ਬੇਰੋਜ਼ਗਾਰੀ ਬਹੁਤ ਜ਼ਿਆਦਾ, ਕਿਉਂਕਿ ਅੱਜ ਸਾਰਾ ਪੰਜਾਬ ਹੀ ਇਸ ਜੰਗ ਨਾਲ ਜੂਝ ਰਿਹਾ ਹੈ ਕਿ ਸਾਡਾ ਸਾਰਾ ਯੂਥ ਅੱਜ ਪੰਜਾਬ ਛੱਡ ਕੇ ਬਾਹਰ ਜਾ ਰਿਹਾ ਹੈ। ਇਸ ਤੋਂ ਇਲਾਵਾ ਮਹਿਲਾਵਾਂ ਲਈ, ਕਿਉਂਕਿ ਮੈਂ ਇੱਕ ਮਹਿਲਾ, ਤਾਂ ਮੈਂ ਪਹਿਲੇ ਅਨਇੰਪਲੋਇਮੈਂਟ ਦਾ ਇਸ ਕਰਕੇ ਕੀਤਾ ਕਿਉਂਕਿ ਮੈਂ ਇੱਕ ਮਾਂ ਵੀ ਹਾਂ, ਮੇਰੇ ਵੀ ਬੱਚੇ ਆ ਤੇ ਮੈਨੂੰ ਵੀ ਪਤਾ ਕਿ ਬੱਚਿਆਂ ਦਾ ਦੁੱਖ ਕੀ ਹੁੰਦਾ, ਬੱਚਿਆਂ ਦੇ ਦੂਰ ਜਾਣ ਦਾ ਦੁੱਖ। ਲੇਡੀਜ਼ ਲਈ ਉਹਨਾਂ ਦੀ ਉਹਨਾਂ ਨੂੰ ਵੂਮਨ ਐਮਪਾਵਰ ਕਰਨਾ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਨਾ, ਆਪਣੇ ਹੱਕਾਂ ਦੇ ਬਾਰੇ ਉਹਨਾਂ ਨੂੰ ਪਤਾ ਚੱਲੇ। ਵੂਮਨ ਸੈਨੀਟੇਸ਼ਨ, ਮੈਂ ਇਸ ਬਾਰੇ ਦਸ ਸਾਲ ਪਹਿਲੇ ਵੀ ਗੱਲ ਕਰਦੀ ਰਹੀ ਹਾਂ, ਅੱਜ ਵੀ ਕਰਦੀ ਰਹੀ ਹਾਂ ਕਿ ਉਹ ਉਸੇ ਹਾਲਾਤ 'ਚ ਅੱਜ ਵੀ ਸਾਡੀਆਂ ਫੀਮੇਲਸ ਜੀ ਰਹੀਆਂ, ਉਹਨਾਂ ਨੂੰ ਆਪਣੇ ਬਾਰੇ ਪਤਾ ਹੀ ਨਹੀਂ, ਕੁਝ ਵੀ ਨਹੀਂ ਪਤਾ। ਤੇ ਇਸ ਤੋਂ ਇਲਾਵਾ ਜਿੱਦਾਂ ਮੈਂ ਕਿਹਾ, ਜੇ ਅਸੀਂ ਸਿਟੀ ਹੁਸ਼ਿਆਰਪੁਰ ਦੀ ਗੱਲ ਕਰੀਏ ਤੇ ਇੱਥੇ ਬਹੁਤ ਅ, ਵੱਡਾ ਇਸ਼ੂ ਇੱਕ ਮੇਰੇ ਖਿਆਲ ਰੇਲਵੇ ਕਨੈਕਟੀਵਿਟੀ ਦਾ ਹੈ, ਜਿਸ ਕਰਕੇ ਸਾਡਾ ਹੁਸ਼ਿਆਰਪੁਰ ਦੀ ਤਰੱਕੀ ਮੈਂ ਕਵਾਂਗੀ ਕਿ ਬਿਲਕੁਲ ਐਟ ਅ ਸਟੇਕ ਹੈ, ਕਿਉਂਕਿ ਕਿਸੇ ਵੀ ਏਰੀਆ ਦੀ ਪ੍ਰੋਗਰੈਸ, ਡਿਵੈਲਪਮੈਂਟ ਤਾਂ ਹੀ ਹੁੰਦੀ ਹੈ ਜੇ ਉਹਦੀ ਬਾਕੀ ਹਲਕਿਆਂ ਨਾਲ, ਬਾਕੀ ਸਿਟੀਜ਼ ਨਾਲ, ਬਾਕੀ ਡਿਵੈਲਪਡ ਏਰੀਆਜ਼ ਨਾਲ ਕਨੈਕਟੀਵਿਟੀ ਵਧੀਆ ਹੋ, ਤਾਂ ਉਹ ਕਨੈਕਟੀਵਿਟੀ ਰੇਲਵੇ ਦੇ ਥਰੂ ਸਭ ਤੋਂ ਜ਼ਿਆਦਾ ਹੁੰਦੀ ਹੈ। ਹਾਂ, ਕਾਫੀ ਸਾਲਾਂ ਤੋਂ ਇਹ ਮੁੱਦਾ ਚੱਲ ਰਿਹਾ। ਜੇ ਮੈਨੂੰ ਮੌਕਾ ਮਿਲਿਆ, ਪਿਆਰ ਮਿਲਿਆ, ਆਸ਼ੀਰਵਾਦ ਮਿਲਿਆ ਲੋਕਾਂ ਦਾ, ਇਸ ਮੁੱਦੇ ਨੂੰ ਮੈਂ ਅੱਗੇ ਲੈ ਕੇ ਜਾਵਾਂਗੀ। ਕੰਢੀ ਏਰੀਆ ਦੀ ਬਾਕੀ ਪ੍ਰੋਬਲਮਸ, ਪਾਣੀ, ਬਿਜਲੀ ਤਾਂ ਹੈ ਹੀ ਹੈ, ਇਹਦੇ ਨਾਲ ਨਾਲ ਮਾਈਨਿੰਗ ਉਸੇ ਤਰੀਕੇ ਨਾਲ ਅ, ਬਰਕਰਾਰ ਹੈ ਜਿੱਦਾਂ ਪਹਿਲੇ ਸੀ, ਤਾਂ ਇਸੇ ਤਰ੍ਹਾਂ ਨਾਲ ਬਹੁਤ ਸਾਰੇ ਹੋਰ ਵੀ ਮੁੱਦੇ ਹਨ।
ਨਸ਼ਿਆਂ ਨੂੰ ਲੈ ਕੇ ਤੁਸੀਂ ਕਿੱਦਾਂ ਦੇਖਦੇ ਹੋ?
ਅ, ਕਿੱਦਾਂ ਦੇਖਦੇ ਆ ਮਤਲਬ ਕਿ ਇਲੈਕਸ਼ਨਸ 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 ਹੁੰਦੇ ਆ, ਇੱਕ ਕੰਪੀਟੀਸ਼ਨ ਹੈ, ਸਾਰਿਆਂ
ਕੀ ਕਹਿਣਾ ਚਾਹੁੰਦੇ ਨਸ਼ੇ?
ਤੇ ਮੈਮ, ਜਿੱਦਾਂ ਕਿ ਸੀਨੀਅਰ ਕਾਂਗਰਸ ਦੇ ਵਿੱਚ ਹੋਰ ਵੀ ਸੀਨੀਅਰ ਆਗੂ ਹੈਗੇ ਆ, ਤੇ ਉਹਨੂੰ ਕਿੱਦਾਂ ਦੇਖਦੇ ਆ ਕਿ ਤੁਹਾਡੇ ਨਾਲ ਉਹ ਹੁਣ ਕੋਈ ਨਾਰਾਜ਼ਗੀ ਜਾਂ ਕੋਈ ਤੁਹਾਡੇ ਨਾਲ ਲੈ ਕੇ ਚੱਲਣ, ਕਿਸ ਹਿਸਾਬ ਨਾਲ ਤੁਸੀਂ ਦੇਖਦੇ ਆ ਉਹਨਾਂ ਨੂੰ?
ਨੇ ਆਪਣਾ ਆਪਣਾ ਬੈਸਟ ਦੇਣਾ ਹੈ। ਜੀ। ਨਹੀਂ ਨਹੀਂ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਕਾਂਗਰਸ ਪਾਰਟੀ, ਮੈਂ ਸ਼ੁ- ਜੇ ਸ਼ੁਰੂ ਕਰਾਂ ਤਾਂ ਖੜਗੇ ਜੀ ਤੋਂ ਲੈ ਕੇ ਸੋਨੀਆ ਜੀ, ਰਾਹੁਲ ਜੀ, ਸਾਡੇ ਪੰਜਾਬ ਪ੍ਰਦੇਸ਼ ਦੇ ਅ, ਜਿਹੜੇ ਪ੍ਰਧਾਨ ਨੇ ਅ, ਰਾਜਾ ਵੜਿੰਗ ਜੀ, ਬਾਜਵਾ ਜੀ, ਹਰ ਕਿਸੇ ਦਾ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਵਰਗੇ ਇੱਕ ਆਮ ਇਨਸਾਨ ਨੂੰ ਮੌਕਾ ਦਿੱਤਾ ਇਲੈਕਸ਼ਨ ਲੜਨ ਦਾ।
ਜੀ।
ਲੋਕ ਕਹਿੰਦੇ ਆ ਕਿ ਆਮ ਇਨਸਾਨ ਨੂੰ ਇੱਦਾਂ ਦੀਆਂ ਪਾਰਟੀਆਂ ਨਹੀਂ ਮੌਕਾ ਦਿੰਦੀਆਂ, ਤੇ ਤੁਹਾਡੇ ਸਾਹਮਣੇ ਮੈਂ ਹਾਂ। ਮੈਂ ਖੁਦ ਨੌਕਰੀ ਕਰਦੀ ਹਾਂ, ਆਪਣਾ ਘਰ ਦਾ ਗੁਜ਼ਾਰਾ ਕਰਦੀ ਹਾਂ। ਉਹਨਾਂ ਨੇ, ਰਾਜਾ ਵੜਿੰਗ ਜੀ ਨੇ, ਸਾਡੇ ਪ੍ਰਧਾਨ ਜੀ ਨੇ ਹਰ ਵੋਲੰਟੀਅਰ ਮੀਟ ਦੇ ਵਿੱਚ ਇੱਕ ਚੀਜ਼ ਨੂੰ ਬਹੁਤ ਸਾਫ਼ ਕੀਤਾ ਸੀ ਕਿ ਇਸ ਵਾਰ ਇਲੈਕਸ਼ਨ ਦੇ ਵਿੱਚ ਉਹ ਇੱਕ ਆਮ ਇਨਸਾਨ ਨੂੰ ਵੋਲੰਟੀਅਰਸ ਦੇ ਵਿੱਚ ਕਿਸੇ ਨੂੰ ਮੌਕਾ ਦੇਣਗੇ, ਤਾਂ ਉਹ ਉਹਨਾਂ ਨੇ ਕਰਕੇ ਦਿਖਾਤਾ।
ਕਿੰਨੀਆਂ ਕੁ ਸੀਟਾਂ ਤੇ ਆਪਾਂ ਆਪਣੀ ਜਿੱਤ ਹਾਸਲ ਕਰਾਂਗੇ, ਕੀ ਲੱਗਦਾ ਤੁਹਾਨੂੰ?
ਕਿੰਨੀਆਂ ਕੁ ਸੀਟਾਂ? ਸਾਡੀ ਕੋਸ਼ਿਸ਼ ਸਾਰੀਆਂ ਸੀਟਾਂ ਤੇ ਅ, ਜਿੱਤ ਹਾਸਿਲ ਕਰਨ ਦੀ ਹੈ। ਅਸੀਂ ਲੜਾਂਗੇ, ਉਹ ਆਪਣੀ ਲੜਾਈ ਕਰਨ। ਸਾਡੀ ਤਾਂ ਕੋਸ਼ਿਸ਼ ਤੇਰਾਂ ਚੋਂ ਤੇਰਾਂ।